ਅੱਜ ਲੁਧਿਆਣਾ ਦੇ ਚੌੜੀ ਸੜਕ ਸਥਿਤ ਸੁਨਹਿਰੀ ਗੁਰਦੁਆਰਾ ਸਾਹਿਬ ਵਿਖੇ ਪ੍ਰਬੰਧਕਾਂ ਵੱਲੋਂ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ, ਜਿਸ ਵਿੱਚ ਡੇਢ ਸੌ ਦੇ ਕਰੀਬ ਮਰੀਜ਼ਾਂ ਨੇ ਆ ਕੇ ਇਸ ਕੈਂਪ ਦਾ ਲਾਭ ਉਠਾਇਆ। ਇਸ ਮੌਕੇ ਮਾਹਿਰ ਡਾਕਟਰਾਂ ਵੱਲੋਂ ਮਰੀਜ਼ਾਂ ਦਾ ਫ੍ਰੀ ਚੈੱਕਅਪ ਕਰਕੇ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਆ ਕੇ ਆਪਣਾ ਸਹਿਯੋਗ ਵੀ ਦਿੱਤਾ। ਆਓ ਵੇਖਦੇ ਹਾਂ ਇਸ ਸੰਬੰਧੀ ਪੰਜਾਬ ਖਬਰ ਚੌਵੀ ਦੀ ਇਹ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਿੰਦਰ ਸਿੰਘ ਹੁੱਜਾ, ਮੁੱਖ ਸੇਵਾਦਾਰ, ਸਿੱਖ ਨੌਜਵਾਨ ਸੇਵਾ ਸੁਸਾਇਟੀ। ਅੱਜ ਅਸੀਂ ਵਿਸ਼ੇਸ਼ ਸੱਦੇ ਤੇ ਸੁਨਹਿਰੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਚੌੜੀ ਸੜਕ ਵਿਖੇ, ਜਿੱਥੇ ਮੇਰੇ ਵੀਰ ਗੁਰਪ੍ਰੀਤ ਸਿੰਘ ਜੀ, ਰਵਿੰਦਰ ਸਿੰਘ ਜੀ ਦੀ ਸੇਵਾ, ਮੁੱਖ ਸੇਵਾਦਾਰੀ ਦੇ ਨਾਤੇ ਇਸ ਕੈਂਪ ਦੇ ਫ੍ਰੀ ਕੈਂਪ, ਮੈਡੀਕਲ ਕੈਂਪ ਲਗਾਇਆ ਗਿਆ ਅੱਖਾਂ ਦਾ, ਜਿਸ ਵਿੱਚ ਉਚੇਚੇ ਤੌਰ ਤੇ ਇਹਨਾਂ ਨੇ ਦਾਸਰਿਆਂ ਨੂੰ ਸੱਦਾ ਦਿੱਤਾ ਅਤੇ ਨਵੇਂ ਸਾਲ ਦੀ ਜਿੱਥੇ ਦਾਸ ਵਧਾਈ ਵੀ ਦਿੰਦਾ ਹੈ। ਇਹਨਾਂ ਪ੍ਰਬੰਧਕਾਂ ਨੇ ਇਸ ਉਚੇਚੇ ਪ੍ਰ- ਪ੍ਰਬੰਧ ਦੇ ਹੇਠਾਂ ਅੱਜ ਜਿਹੜਾ ਫ੍ਰੀ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ। ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਸ ਕੈਂਪ ਵਿੱਚ ਵੱਧ ਤੋਂ ਵੱਧ ਕਮੇਟੀ ਨੂੰ ਸਹਿਯੋਗ ਦਿਓ, ਆਪਣਾ ਪਿਆਰ ਬਖਸ਼ੋ, ਅਸੀਸਾਂ ਦਿਓ, ਤਾਂ ਜੋ ਇਸੇ ਤਰ੍ਹਾਂ ਇਹ ਕਮੇਟੀ ਵੱਧ ਤੋਂ ਵੱਧ ਸੰਗਤਾਂ ਦੇ ਸਹਿਯੋਗ ਨਾਲ, ਗੁਰਦੁਆਰਾ ਕਮੇਟੀ ਦੇ ਮੈਂਬਰਾਂ ਨਾਲ ਵੱਧ ਤੋਂ ਵੱਧ ਸਹਿਯੋਗ ਦੇਵੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਨਹਿਰੀ ਗੁਰਦੁਆਰਾ ਸਿੰਘ ਸਭਾ ਚੌੜੀ ਸੜਕ ਵਿਖੇ ਅੱਜ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਹੈ। ਸੰਗਤਾਂ ਨੇ ਖੁੱਲ੍ਹ ਕੇ ਦਰਸ਼ਨ ਦਿੱਤੇ ਅੱਜ। ਬਹੁਤ ਜ਼ਿਆਦਾ ਵਧੀਆ ਉਪਰਾਲਾ ਕੀਤਾ ਸੰਗਤਾਂ ਨੇ ਵੀ। ਘੱਟੋ ਘੱਟ ਵੀ ਪੇਸ਼ੈਂਟ ਦੋ ਸੌ ਪੇਸ਼ੈਂਟ ਆ ਗਿਆ ਹੈ। ਇਸ ਟਾਈਮ ਤੀਹ ਪੇਸ਼ੈਂਟ ਆਏ ਨੇ, ਜਿਹਨਾਂ ਨੇ ਆਪਣੇ ਆਪਰੇਸ਼ਨ ਵੀ ਕਰਵਾਉਣੇ ਹੈਗੇ ਨੇ। ਅਸੀਂ ਸੰਗਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸੁਨਹਿਰੀ ਗੁਰਦੁਆਰਾ ਸਾਹਿਬ ਦੀਆਂ। ਅੱਗੇ ਵਾਸਤੇ ਵੀ ਸਾਨੂੰ ਇਹ ਸੇਵਾ ਦਾ ਮੌਕਾ ਦਿੰਦੇ ਰਹਿਣ ਸਾਨੂੰ ਇਹ, ਅਸੀਂ ਸੇਵਾ ਦੇ ਮੌਕੇ ਕਰਦੇ ਰਵਾਂਗੇ ਆਪਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।